ਵੀਰੋ ਸਤਿ ਸ਼੍ਰੀ ਅਕਾਲ ਜੀ, ਮੈਂ ਸਵਾਗਤ ਕਰਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਬਾਈਆਂ ਦਾ ਏਰੀਆ ਅਹਿਮਦਗੜ੍ਹ ਸਾਈਡ ਤੋਂ ਆਏ ਨੇ ਬਾਈ। ਦਸ ਦਸ ਦੀਆਂ ਤਵੀਆਂ ਬੁੱਕ ਕਰਾਈਆਂ ਸੀਗੀਆਂ, ਅੱਜ ਡਿਲੀਵਰੀ ਦਾ ਟਾਈਮ ਸੀਗਾ, ਅੱਜ ਬਾਈ ਲੈਣ ਆਏ ਨੇਗੇ, ਟਰੈਕਟਰ ਤੇ ਲੈ ਕੇ ਲੈਣ ਆਏ ਨੇਗੇ। ਹਾਈਡ੍ਰੋਲਿਕ ਮਾਡਲ ਬਣਵਾਇਆ ਬਾਈ ਨੇ ਸਪੈਸ਼ਲੀ। ਇੱਕ ਚੀਜ਼ ਹੋਰ ਵਧੀਆ, ਇੱਕ ਕੰਟਰੋਲਰ ਲਵਾਇਆ ਗਾ, ਮਤਲਬ ਕਿ ਜਿਹੜੀ ਆ ਕਿੱਲੀ ਲੱਗੀ ਹੁੰਦੀ ਆ, ਇਹਦੀ ਕਿੱਲੀ ਦੀ ਲੋੜ ਨਹੀਂ ਹੈਗੀ, ਇਹਨੇ ਕੰਟਰੋਲਰ ਨੇ ਬੰਨ ਲੈਣੀਆਂ ਨੇ, ਕਿੱਲੀ ਪਾਉਣ ਦੀ ਲੋੜ ਨਹੀਂ, ਜਿੱਥੇ ਮਰਜ਼ੀ ਛੱਡ ਲਓ ਤੁਸੀਂ ਟਰੈਕਟਰ ਤੋਂ, ਜਾਣੀ ਕਿ ਉਤਰਨ ਦੀ ਲੋੜ ਨਹੀਂ। ਜਿਵੇਂ ਤੁਸੀਂ ਖੇਤੋਂ ਆ ਗਏ, ਪਿੰਡੋਂ ਘਰੋਂ ਆ ਗਏ ਹਨਾ, ਉਵੇਂ ਤੁਸੀਂ ਚਲਾਓ, ਕਿੱਲੀ ਪਾਉਣ ਦੀ ਲੋੜ ਨਹੀਂ, ਉਤਰਨ ਦੀ ਲੋੜ ਨਹੀਂ ਟਰੈਕਟਰ ਤੋਂ। ਆਹ ਤਵਾ ਬਾਹਰ ਹੀ ਆ ਗਿਆ ਜੀ ਆਪਣਾ, ਠੀਕ ਹੈ ਜੀ। ਤੇ ਉੱਪਰ ਬੈੱਡ ਬਣਾਏ ਹੋਏ ਆ, ਵਜਨ ਰੱਖਣ ਦੀ ਵੈਸੇ ਤਾਂ ਲੋੜ ਨਹੀਂ ਪੈਂਦੀ, ਜੇ ਤੁਸੀਂ ਕਰਨੇ ਆ ਤਾਂ ਕਰ ਸਕਦੇ ਹੋਗੇ। ਤੇ ਬਾਕੀ ਟਾਇਰ ਹਵਾ ਵਾਲੇ ਆ ਗਏ, ਨਵਾਂ ਟਾਇਰ ਹਿੱਸਾ ਗਾ, ਤੇ ਰਿਫਲੈਕਟਰ ਦਿੱਤੇ ਨੇਗੇ। ਇੱਕ ਸਾਈਡ ਤੇ ਆਪਾਂ ਆ ਦਿੱਤਾ, ਬੈਕ ਸਾਈਡ ਤੇ ਤੁਸੀਂ ਵੇਟ ਰੱਖਣਾ ਇੱਥੇ ਵੀ ਰੱਖ ਸਕਦੇ ਹੋ। ਪ੍ਰੈਸ਼ਰ ਦੇ ਨਾਲ ਹੀ ਟਾਇਰ ਚੱਕੇ ਜਾਂਦੇ ਹੈਗੇ, ਠੀਕ ਹੈ ਜੀ। ਬਾਕੀ ਆਪਾਂ ਬਾਈਆਂ ਤੋਂ ਪੁੱਛਦੇ ਹਾਂ ਕਿਵੇਂ ਲੱਗਿਆ ਕੰਮ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਹੜਾ ਪਿੰਡ ਆ ਵੀਰੇ ਆਪਣਾ?
ਆਪਣਾ ਪਿੰਡ ਭੜੀ ਮਾਨਸਾ ਜੀ, ਡਿਸਟ੍ਰਿਕਟ ਮਲੇਰਕੋਟਲਾ।
ਕੀ ਨਾਮ ਆ ਆਪਣਾ ਜੀ?
ਹਰਿੰਦਰ ਸਿੰਘ ਵੀਰੇ।
ਤੇ ਕਿਵੇਂ ਲੱਗੀਆਂ ਤਵੀਆਂ ਜੀ?
ਹਾਂ, ਬਹੁਤ ਸੋਹਣੀਆਂ ਲੱਗੀਆਂ ਵੀਰੇ, ਬਹੁਤ ਵਧੀਆ ਸੈਟੀਸਫੈਕਸ਼ਨ ਆ ਜੀ।
ਠੀਕ ਹੈ ਜੀ।
ਹਾਂ, ਫੇਸਬੁੱਕ ਤੇ ਦੇਖ ਕੇ ਆਏ ਸੀਗੇ, ਉਰੇ ਵਿਜ਼ਿਟ ਕੀਤਾ ਤਾਂ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ।
ਤੇ ਨੈਕਸਟ ਟਾਈਮ ਹੋਰ ਵੀ ਗਾਹਕ ਲੈ ਕੇ ਆਵਾਂਗੇ ਤਾਂ ਆਪਣੇ ਪਿੰਡ ਵੀ ਮਿੱਤਰ ਨੇ ਹੋਰ ਕਰਵਾਉਣੀਆਂ ਨੇ।
ਠੀਕ ਠੀਕ ਹੈ, ਠੀਕ ਹੈ ਜੀ।
ਬਹੁਤ ਵਧੀਆ ਲੱਗਿਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਸਾਨੂੰ ਚਲਾ ਕੇ ਵੀਡੀਓ ਵਗੈਰਾ ਜ਼ਰੂਰ ਭੇਜਿਓ ਕਿਵੇਂ ਲੱਗਣਾ।
ਜ਼ਰੂਰ ਭੇਜਾਂਗੇ ਵੀ ਜੀ, ਜ਼ਰੂਰ ਵੀਰੇ, ਬੜੇ ਸ਼ੌਂਕ ਨਾਲ ਕਰਾਈ।
ਠੀਕ ਹੈ ਜੀ, ਠੀਕ ਠੀਕ ਹੈ, ਧੰਨਵਾਦ ਜੀ।
ਪਰਮਾਤਮਾ ਤੁਹਾਨੂੰ ਵੀ ਵਾਧਾ ਕਰੇ ਜੀ। ਓਕੇ ਬਾਈ, thank you.
Okay ਜੀ। ਹਾਂਜੀ ਵੀਰੋ, ਬਾਕੀ ਆਪਾਂ ਨੂੰ ਬਾਈ ਫੀਡਬੈਕ ਦੇਣਗੇ ਚਲਾ ਕੇ, ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਤੁਹਾਨੂੰ ਕਿਵੇਂ ਲੱਗੀਆਂ।
ਠੀਕ ਹੈ ਵੀਰੇ।
ਤੇ ਨੰਬਰ ਚੱਲ ਰਿਹਾ ਸਕਰੀਨ ਤੇ, ਕਾਲ ਕਰਕੇ ਬੁੱਕ ਕਰਾ ਲਿਓ। ਬਹੁਤ ਰੀਜਨੇਬਲ ਜਿਹੇ ਪ੍ਰਾਈਸ ਰੱਖੇ ਹੋਏ ਨੇ ਆਪਣੇ, ਚੰਗੀ ਕੁਆਲਿਟੀ ਹੈ, ਬੈਰਿੰਗ ਨਵੇਂ ਆ ਇਹਦੇ ਵਿੱਚ, ਤਵੇ ਡਬਲ ਗੈਂਡੇ ਦੇ ਆ ਹਨਾ, ਸਾਰਾ ਕੁਝ ਚੰਗਾ ਜੀ।